ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਸਾਡੇ ਨੈਕਸਟ ਵਲੌਗ ਦੇ ਵਿੱਚ।
ਹਾਂਜੀ।
ਤੇ ਆਪਾਂ ਆਪਣੇ ਵਲੌਗ ਦੀ ਸ਼ੁਰੂਆਤ ਕਰਦੇ ਕਰਨ ਜਾ ਰਹੇ ਹਾਂ ਅੱਜ ਗੁਰਦੁਆਰਾ ਸਾਹਿਬ ਤੋਂ। ਅਸੀਂ ਆਏ ਸੀ ਗੁਰਦੁਆਰਾ ਸ਼੍ਰੀ ਗਰਨਾ ਸਾਹਿਬ।
ਹਾਂਜੀ।
ਤੇ ਆਪਾਂ ਸੋਚਿਆ ਸੰਡੇ ਆ, ਸੋ ਦਰਸ਼ਨ ਕਰ ਆਈਏ, ਤੇ ਤਾਂ ਕਰਕੇ ਆਪਾਂ ਇੱਥੇ ਆਏ ਸੀਗੇ। ਇੱਥੇ ਆਉਣ ਦਾ ਇੱਕ ਜੋ ਮੇਨ ਰੀਜ਼ਨ ਆਪਾਂ ਤੁਹਾਨੂੰ ਬਾਅਦ ਵਿੱਚ ਦੱਸਾਂਗੇ। ਪਹਿਲਾਂ ਆਪਾਂ ਦਰਸ਼ਨ ਕਰ ਆਈਏ, ਮੱਥਾ ਟੇਕ ਕੇ ਆਈਏ, ਫਿਰ ਆ ਕੇ ਤੇ ਆਪਾਂ ਉਹ ਚੀਜ਼ ਜੋ ਵੀ ਸਰਪ੍ਰਾਈਜ਼ ਆ ਉਹ ਰਿਵੀਲ ਕਰਦੇ ਆ ਤੇ ਤੁਹਾਨੂੰ ਸਾਰਿਆਂ ਨੂੰ ਦੱਸਦੇ ਆ।
ਹਾਂਜੀ।
ਆਓ ਦਰਸ਼ਨ ਕਰਨ ਚੱਲੀਏ।
ਰੇਸ਼ਾ ਹੋ ਗਿਆ ਜਾਂ ਡਾਕਟਰ ਕੋਈ ਦਵਾਈ ਲਈ।
ਹਾਂਜੀ।
ਹਾਂਜੀ, ਤੇ ਆਪਾਂ ਦਰਸ਼ਨ ਕਰ ਆਏ ਸੀਗੇ, ਬਹੁਤ ਵਧੀਆ ਦਰਸ਼ਨ ਹੋ ਗਏ ਆ ਤੇ ਹੋਪ ਸੋ ਤੁਸੀਂ ਵੀ ਸਾਰਿਆਂ ਨੇ ਦਰਸ਼ਨ ਕਰ ਲਏ ਹੋਣਗੇ। ਸਾਡਾ ਅੱਜ ਇੱਥੇ ਆਉਣ ਦਾ ਮੇਨ ਜਿਹੜਾ ਮੋਟਿਵ ਆ ਉਹ ਹੈਗਾ ਕਿ ਤੁਹਾਨੂੰ ਯਾਦ ਹੀ ਹੋਣਾ ਕਿ ਆਪਾਂ ਲਾਸਟ ਜਿਹੜਾ ਵਲੋਗ ਪਾਇਆ ਸੀਗਾ ਉਹਦੇ 'ਚ ਕਿਹਾ ਸੀਗਾ ਕਿ ਤੁਹਾਡੇ ਸਾਰਿਆਂ ਲਈ ਕੁਛ ਸਰਪ੍ਰਾਈਜ਼ ਆ ਤੇ ਆਪਾਂ ਜਲਦੀ ਰਿਵੀਲ ਕਰਾਂਗੇ, ਤੇ ਅੱਜ ਟਾਈਮ ਆ ਗਿਆ ਆ। ਆਪਾਂ ਹੁਣ ਤੁਹਾਡੇ ਸਾਰਿਆਂ ਅੱਗੇ ਰਿਵੀਲ ਕਰ ਦਾਂਗੇ ਕੀ ਸਰਪ੍ਰਾਈਜ਼ ਸੀਗਾ, ਕਿੱਦਾਂ ਆ ਹਨਾ ਸਾਰਾ ਕੁਛ। ਤੇ ਸਰਪ੍ਰਾਈਜ਼ ਇਹ ਆ ਕਿ ਆਪਾਂ ਤੇ ਸਾਡੀ ਟੀਮ ਨੇ ਤੁਹਾਡੇ ਸਾਰਿਆਂ ਲਈ ਸ਼ੋਰਟ ਪੰਜਾਬੀ ਜਿਹੜੀ ਸਟੋਰੀਜ਼ ਆ ਉਹ ਰੈਡੀ ਕਰਨ ਬਾਰੇ ਮਤਲਬ ਸੋਚਿਆ ਆ, ਤੇ ਆਪਾਂ ਇੱਕ ਕੀਤੀ ਵੀ ਆ ਜਿਹਦਾ ਨਾਮ ਆ ਜਵਾਈ ਪ੍ਰਧਾਨ। ਤੇ
ਬਹੁਤ ਜਲਦ, ਯਾਨੀ ਕਿ ਮੰਗਲਵਾਰ ਗਿਆਰਾਂ ਏ ਐਮ ਤੇ ਪਾਵਾਂਗੇ।
ਹੂੰ ਹਾਂਜੀ, ਆਪਾਂ ਟਿਊਜ਼ਡੇ ਗਿਆਰਾਂ ਏ ਐਮ ਫਸਟ ਜਿਹੜਾ ਐਪੀਸੋਡ ਆ ਜਵਾਈ ਪ੍ਰਧਾਨ ਦਾ ਉਹ ਆਪਾਂ ਪਾ ਦੇਵਾਂਗੇ, ਤੇ ਤੁਸੀਂ ਸਾਰਿਆਂ ਨੇ ਬਹੁਤ ਬਹੁਤ ਪਿਆਰ ਦੇਣਾ, ਤੇ ਜੇ ਤੁਹਾਨੂੰ ਸਾਰਿਆਂ ਨੂੰ ਵਧੀਆ ਲੱਗੀ ਤੇ ਜੋ ਵੀ ਜੇ ਕੋਈ ਕਮੀ ਪੇਸ਼ੀ ਵੀ ਹੋਈ ਤੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ, ਤੇ ਜੇ ਵਧੀਆ ਲੱਗੀ ਤੇ ਲਾਈਕ ਕਰਨਾ, ਸ਼ੇਅਰ ਕਰਨਾ ਤੇ ਅੱਗੇ ਸਬਸਕ੍ਰਾਈਬ ਕਰਨਾ ਚੈਨਲ ਨੂੰ।
ਹਾਂਜੀ, ਪਾ ਦੇਵਾਂਗੇ। ਵੱਧ ਤੋਂ ਵੱਧ ਸਬਸਕ੍ਰਾਈਬ ਕਰਾਓ ਤੇ
ਤੇ ਹਾਂਜੀ, ਤੇ ਜੇ ਕੋਈ ਵੀ ਪ੍ਰੋਬਲਮ ਆ, ਕੋਈ ਕਮੀ ਪੇਸ਼ੀ ਆ ਜਾਂ ਕੁਛ ਵੀ ਤੁਹਾਨੂੰ ਵਧੀਆ ਨਹੀਂ ਲੱਗਦਾ ਹਨਾ, ਤੁਸੀਂ ਦੱਸ ਸਕਦੇ ਆ ਸਾਨੂੰ, ਆਪਣੀ ਰਾਏ ਦੇ ਸਕਦੇ ਆ ਕਮੈਂਟਾਂ ਦੇ ਜ਼ਰੀਏ। ਸੋ ਆਪਾਂ ਉਹਨੂੰ ਅੱਗੇ ਤੋਂ ਇੰਪਰੂਵ ਕਰਨ ਦੀ ਟਰਾਈ ਕਰਾਂਗੇ ਹਨਾ, ਕਿਉਂਕਿ ਇਹ ਸਾਡੀ ਹਲੇ ਸ਼ੁਰੂਆਤ ਹੀ ਆ। ਸੋ ਹੌਲੀ ਹੌਲੀ ਬੰਦਾ ਹਨਾ ਵਧੀਆ ਕਰਦਾ ਆ, ਤੇ ਸਾਡੇ ਵੱਲੋਂ ਤਾਂ ਸਾਰਾ ਕੁਛ ਵਧੀਆ ਹੀ ਆ, ਆਪਾਂ ਤਾਂ ਆਪਣੇ ਵੱਲੋਂ ਆਪਣਾ ਬੈਸਟ ਦਿੱਤਾ ਆ, ਬਟ ਫਿਰ ਵੀ ਹਾਂ ਜੇ ਕੋਈ ਪ੍ਰੋਬਲਮ ਹੋਈ ਤੇ ਤੁਸੀਂ ਦੱਸ ਦਿਓ ਹਨਾ।
ਹੌਲੀ ਹੌਲੀ ਸਿੱਖਦਾ ਤੇ ਫਿਰ ਅੱਗੇ ਤੋਂ ਅੱਗੇ। ਹਾਂਜੀ ਹਾਂਜੀ, ਯਾਦ ਰੱਖਿਓ ਜੀ, ਗਿਆਰਾਂ ਏ ਐਮ ਮੰਗਲਵਾਰ,
ਹਾਂਜੀ, ਤੇ ਆਪਾਂ ਸੋਚਿਆ ਸੀਗਾ ਕਿ ਆਪਣੇ ਜੋ ਵੀ ਆਪਣਾ ਨਵਾਂ ਸੋਚਿਆ ਆ ਉਹਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਆਪਾਂ ਗੁਰੂ ਘਰ ਮੱਥਾ ਟੇਕ ਦਈਏ ਤੇ ਉੱਥੇ ਅਰਦਾਸ ਕਰ ਦਈਏ।
ਗੁਰੂ ਘਰ ਮੱਥਾ ਟੇਕ।
ਸੋ that's why ਆਪਾਂ ਅੱਜ ਗੁਰਦੁਆਰਾ ਸਾਹਿਬ ਆਏ ਸੀਗੇ।
ਹਾਂਜੀ,
ਉੱਦਾਂ ਵੀ ਆਉਂਦੇ ਹੀ ਰਹੀਦਾ ਆ, ਬਟ ਅੱਜ ਆਉਣ ਦਾ ਜੋ ਮੇਨ ਰੀਜ਼ਨ ਆ ਉਹ ਇਹ ਆ।
ਅੱਜ ਥੋੜਾ, ਹਾਂਜੀ, ਸਪੈਸ਼ਲ ਸੀਗਾ, ਸਪੈਸ਼ਲ ਤੁਹਾਨੂੰ ਦੱਸਣ ਵਾਸਤੇ।
ਤੇ ਹਾਂਜੀ, ਤੇ ਦੇਖਣਾ ਨਾ ਭੁੱਲਿਓ ਅ ਜਵਾਈ ਪ੍ਰਧਾਨ ਦਾ ਫਸਟ ਐਪੀਸੋਡ ਟਿਊਜ਼ਡੇ ਗਿਆਰਾਂ ਏ ਐਮ, ਠੀਕ ਆ ਜੀ। ਤੇ ਹੌਲੀ ਹੌਲੀ ਇੱਕ ਇੱਕ ਦਿਨ ਛੱਡ ਕੇ ਆਪਾਂ ਅੱਗੇ ਅੱਗੇ ਐਪੀਸੋਡ ਪਾਈ ਜਾਵਾਂਗੇ।
ਹਾਂਜੀ,
ਤੇ ਇਹ ਜਿਹੜੀ ਸਟੋਰੀ ਆ, ਇਹ ਜਿਹੜੀ ਅੱਜ ਕੱਲ੍ਹ ਜੋ ਕੁਛ ਵੀ ਹੁੰਦਾ ਪਿਆ ਆ ਸਾਡੇ ਹਨਾ ਪਰਿਵਾਰਾਂ ਦੇ ਵਿੱਚ, ਉਹਦੇ ਨਾਲ ਹੀ ਰਿਲੇਟ ਕਰਦੀ ਆ। ਸੋ ਸਾਡੇ ਨਾਲ ਨਾ ਕੋਈ <laughs> ਰਿਲੇਟ ਕਰੇ, ਉਹ ਗੱਲਾਂ ਆ, ਹੌਲੀ ਹੌਲੀ ਕੋਈ ਨਹੀਂ ਤੁਹਾਨੂੰ ਦੱਸਾਂਗੇ।
ਹਾਂਜੀ, ਹੌਲੀ ਹੌਲੀ ਤੁਹਾਡੇ ਨਾਲ ਕਰਾਂਗੇ ਸਾਂਝੀਆਂ ਤੇ ਇਹ ਭੁਲੇਖਾ ਕੱਢਾਂਗੇ ਥੋੜਾ ਬਹੁਤਾ, ਕੱਢ ਦਈਦਾ, ਫੇਰ ਪਤਾ ਨਹੀਂ ਕਿੱਥੋਂ ਪੈ ਜਾਂਦਾ ਆ ਕੇ ਕਿਸੇ ਲੋਕਾਂ ਦੇ ਮਨਾਂ 'ਚ।
ਹਾਂਜੀ, ਚਲੋ ਛੱਡੋ ਉਹਨਾਂ ਗੱਲਾਂ ਨੂੰ।
ਹਾਂਜੀ ਹਾਂਜੀ ਹਾਂਜੀ
ਜੋ ਮੇਨ ਸਾਡਾ ਟੋਪਿਕ ਆ ਕਿ ਉਹ ਇੱਕ ਸੱਚੀ ਹਨਾ ਸੱਚੀ ਘਟਨਾ ਕਹਿ ਲਓ ਕਿ ਜੋ ਕੁਛ ਹਨਾ ਹੁਣ ਹੁੰਦਾ ਪਿਆ ਆ ਉਹ ਸਾਰਾ ਉਹਨੂੰ ਲੈ ਕੇ ਆ।
ਹਾਂਜੀ ਹਾਂਜੀ ਹਾਂਜੀ।
ਸੋ ਆਪਣੇ ਤੇ ਕਿਸੇ ਨੇ ਨਹੀਂ ਗੱਲ ਲੈ ਕੇ ਜਾਣੀ, ਨਾ ਹੀ ਸਾਡੇ ਤੇ, ਹਨਾ, ਸਾਡੀ ਲਾਈਫ ਨਾਲ ਨਹੀਂ ਰਿਲੇਟ ਕਰਦੀ ਉਹ ਚੀਜ਼।
ਹਾਂਜੀ ਬਿਲਕੁਲ ਹਾਂ।
ਤੇ ਹਾਂਜੀ, ਸੱਚਾਈ ਦਿਖਾਈ ਆ।
ਇਹ ਸੱਚਾਈ ਦਿਖਾਈ ਹੈ ਜੀ ਇਹ ਜੋ ਵੀ ਸਾਡੇ ਆਲੇ ਦੁਆਲੇ ਹੁੰਦਾ ਵਾ ਜਾਂ ਪਰਿਵਾਰਾਂ 'ਚ ਹੋ ਰਿਹਾ ਵਾ ਅੱਜ ਕੱਲ੍ਹ।
ਹਾਂਜੀ, ਤੇ ਜੇ ਕੁਛ ਵੀ ਤੁਹਾਨੂੰ ਉਹ 'ਚ ਨਹੀਂ ਚੰਗਾ ਲੱਗਦਾ, ਵਾਰ-ਵਾਰ ਕਹਿੰਦੀ ਆ, ਕਮੈਂਟ ਕਮੈਂਟ ਕਰਕੇ ਜ਼ਰੂਰ ਦੱਸਿਓ।
ਹਾਂਜੀ। ਹਾਂ, ਜ਼ਰੂਰ ਦੱਸਿਓ। ਹਾਂ।
ਮੈਂ ਕਹਿਣ ਲੱਗੀ ਸੀ ਕਿ ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਠੀਕ ਆ ਜੀ, ਤੇ ਹੁਣ ਆਪਾਂ ਦਰਸ਼ਨ ਕਰ ਲਏ ਸੀਗੇ, ਲੰਗਰ ਵੀ ਛਕ ਲਿਆ ਤੇ ਤੁਹਾਡੇ ਨਾਲ ਗੱਲਾਂ ਬਾਤਾਂ ਵੀ ਕਰ ਲਈਆਂ, ਤੇ ਆਪਾਂ ਹੁਣ ਚੱਲੇ ਆ ਘਰ।
ਹਾਂਜੀ। ਹਾਂਜੀ। ਓਕੇ ਜੀ।
ਹਾਂਜੀ।
ਗਿਆਰਾਂ ਵਜੇ ਮੰਗਲਵਾਰ ਨੂੰ ਨਾਟਕ 'ਚ ਹੀ ਮਿਲਦੇ ਆ।
ਹੂੰ ਹਾਂਜੀ, ਫਸਟ episode ਸਾਡਾ ਜਵਾਈ ਪ੍ਰਧਾਨ ਦਾ।
ਓਕੇ ਜੀ, thank ਹਾਂਜੀ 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 ਓਕੇ ਜੀ।
ਹਾਂਜੀ, ਚਲੋ ਠੀਕ ਆ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ।